ਹਾਂਜੀ, ਸਾਰਿਆਂ ਨੂੰ SAT SHREE AAKAL ji. ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਇਸ ਸਮੇਂ ਦਾ ਟਾਈਮ ਆ, ਤਕਰੀਬਨ 11 ਵੱਜਣ ਦਾ ਟਾਈਮ ਆ ਅਤੇ ਅਸੀਂ ਪਿੰਡੋਂ ਤੁਰਿਆ ਹੁਣ। ਪਿੰਡੋਂ ਅਸੀਂ ਜਾ ਰਹੇ ਹਾਂ ਸੁਨਾਮ ਮੰਡੀ ਬਾਈ। ਉਹ ਜਿਹੜੀ 2.5 3 ਕੁਆਂਟਲ ਮੂੰਗੀ ਹੋਣੀ, ਉਹ ਪਈ ਸੀ, ਉਹ ਵੇਚ ਕੇ ਆਉਣੇ ਆ। ਚੱਲ ਘਰੇ ਪਈ ਖਰਾਬ ਹੋ ਜਾਂਦੀ ਸੀ, ਅੱਜ ਮਾੜਾ ਟਾਈਮ ਲੱਗਿਆ, ਬੀਬੀ ਕਹਿੰਦੀ ਵੇਚ ਕੇ ਆਓ। ਅਤੇ ਸਾਰਿਆਂ ਨੂੰ ਇੱਕ ਵਾਰ ਫੇਰ ਸਾਰਿਆਂ ਨੂੰ SAT SHREE AAKAL ਅਤੇ ਸਾਰਿਆਂ ਨੂੰ ਦਿਲੋਂ ਬਹੁਤ ਬਹੁਤ ਪਿਆਰ। ਅਤੇ ਤੁਹਾਨੂੰ ਦਿਖਾਉਣਾ ਸੁਨਾਮ ਮੰਡੀ। ਅਸੀਂ ਰਸਤੇ 'ਚ ਜਾ ਰਹੇ ਸੀ, ਮੂਹਰੇ ਸਾਡੇ ਪਿੰਡ ਦੀ ਜਾ ਹੈ ਅਤੇ ਯਾਰ ਦੋਸਤ ਨੇ, ਸਾਈਡ ਨਹੀਂ ਮਿਲ ਰਹੀ ਤਾਂ ਉਹ ਗੱਡੀ ਹੌਲੀ ਚਲਾ ਰਹੇ ਸੀ। ਦੋ ਟਰਾਲੀਆਂ ਮੂਹਰੇ ਚਾਰ ਵਾਲੀਆਂ ਨੇ, ਉਹ ਗਾਹਾਂ ਵੇਚਣ ਜਾਂਦੇ ਹੋਣੇ। ਅਤੇ ਅਸੀਂ ਮੈਂ ਕਿਹਾ ਚੱਲ ਮਗਰ ਹੌਲੀ ਹੌਲੀ ਲੈ ਚੱਲਦੇ ਹਾਂ ਯਾਰ, 2 ਮਿੰਟ ਵੱਧ ਲੱਗ ਜਾਣਗੇ। ਅਤੇ ਮੈਂ ਕਿਹਾ ਇੰਨੇ ਆਪਾਂ ਨਾਲੇ ਬਣਾ ਲੈਂਦੇ ਹਾਂ ਗੱਲਾਂ, ਬਲੌਗ, ਗੱਲਾਂ ਬਾਤਾਂ ਕਰਦੇ ਹਾਂ ਮੈਂ ਕਿਹਾ, ਅਤੇ ਨਾਲੇ ਬਲੌਗ ਬਣ ਜੂ ਮੈਂ ਕਿਹਾ ਆਪਣਾ। ਮੇਰੇ ਨਾਲ ਜਾ ਰਿਹਾ ਪਿੱਪੂ। ਕਿਵੇਂ ਪਿੱਪੂ, ਕਿਵੇਂ ਸੁਣਾ ਗੱਲਬਾਤ ਕੋਈ?
ਵਧੀਆ ਹੈ। ਵਧੀਆ ਹੈ।
ਵਧੀਆ। ਥਕਾਵਟ ਲੈ ਗਈ
ਵਧੀਆ, ਸਾਰੀ ਲਈ।
ਚਲੋ ਵੀਰ ਜੀ, ਤੁਹਾਨੂੰ ਮਿਲਦੇ ਹਾਂ ਫਿਰ, ਬਣੇ ਰਹੋ ਬਲੌਗ ਨਾਲ ਦਿਨ ਭਰ ਦੇ ਨਾਲ। ਧੰਨਵਾਦ ਜੀ। ਜਦੋਂ ਅਸੀਂ ਸਾਡੇ ਪਿੰਡ ਦਾ ਰਸਤਾ ਜੂ ਲੰਘ ਜਾਂਦੇ ਹਾਂ ਤਾਂ ਢੱਡਰੀਆਂ ਵਾਲੇ ਰਾਹ ਦਾ ਬੇੜਾ ਗਰਕ ਹੀ ਹੈ, ਜਮਾਂ ਬੰਦ ਵੱਢਿਆ ਪਿਆ, ਬੰਦ ਹੈ, ਸਾਈਡ ਲੈਣ ਨੂੰ ਥਾਂ ਨਹੀਂ। ਸਾਡੇ ਜਦੋਂ ਜੂਹ 'ਚ ਵੜ ਜਾਂਦੇ, ਖੁੱਲ੍ਹਾ ਰਾਹ ਗਾ। ਇਸ ਗੱਲੋਂ ਰਾਜੀਆ ਪਿੰਡ ਸਾਡਾ ਬਹੁਤ ਵਧੀਆ। ਹੁਣ ਆਪਾਂ ਚੀਮੇ ਦੀ ਜੂਹ 'ਚ ਵੜ ਗਏ, ਨਾਲ ਦੀ ਨਾਲ ਦੇਖੋ ਪਈਆਂ ਵੱਢੀਆਂ ਹੋਈਆਂ, ਇਕੱਲੀ ਸੜਕ ਸੜਕ ਹੀ ਆ ਬਾਈ ਇੱਥੇ। ਬਹੁਤ ਵੀਡੀਓ ਪਈਆਂ ਨੇ ਇਹ ਥਾਂ ਦੀਆਂ। ਪਿੱਛੇ ਸਾਡੇ ਬਹੁਤ ਚੌੜਾ ਗਾ ਜਦੋਂ ਸਾਡਾ ਪਿੰਡ ਦੀ ਜੂਹ ਹੁੰਦੀ, ਕਿੱਥੋਂ ਸਾਈਡ ਲੈ ਲਓ ਬੰਦਾ ਦੇਖ ਲਓ।
ਇਹਦਾ ਪਾਣੀ।
ਇਸ ਟਾਈਮ ਆਪਾਂ ਜੀ ਢੱਡਰੀਆਂ ਤੋਂ ਜਿਹੜਾ ਚੀਮਾ ਨੂੰ ਰੋਡ ਜਾਂਦਾ, ਚੀਮਾ ਰੋਡ ਤੇ ਝਾੜੋ ਤੇ ਚੀਮੇ ਦੇ ਵਿਚਾਲੇ ਆ। ਜਿਹੜੇ ਬੰਦੇ ਵੱਟਾਂ ਜਿਹੜਾ ਕੁਛ ਗਰੀਨ ਵੱਢਦੇ ਨਹੀਂ, ਉੱਥੇ ਦੇਖੋ ਚਾਰੇ ਪਾਸੇ ਗਰੀਨਰੀ ਦੇਖੋ ਕਿੰਨੀ ਇੱਥੇ। ਮੈਨੂੰ ਹਰੇ ਬਾਈ ਬਹੁਤ ਪਸੰਦ ਆ, ਜਿੰਨੇ ਬੂਟੇ ਵੱਢ ਲੱਗਣ ਮੈਨੂੰ ਬਹੁਤ ਪਸੰਦ ਲੱਗਦੇ। ਸੁਨਾਮ ਜਾਂਦੇ ਜਾਂਦੇ ਰਾਹ 'ਚ ਭੈਣ ਦਾ ਪਿੰਡ ਆਵੇ, ਭੈਣ ਕੋਲੇ ਨਾ ਖੜੀ ਤੇ ਜਾਂਦੇ ਜਾਂਦੇ ਖੜ੍ਹ ਗਏ ਬਈ। ਨਾਲੇ ਮੈਂ ਬੂਟੇ ਲੈ ਕੇ ਆਇਆ ਸੀ ਜਿਹੜੇ, ਨਾਲੇ ਭੈਣ ਕੋਲੇ ਮੈਂ ਦੋ ਚਾਰ ਅਮਰੂਦ ਫੜਾ ਜਾਵਾਂਗੇ।
ਇੱਕ ਅਮਰੂਦ ਤਾਂ ਅਸੀਂ ਲਾਵਾਂਗੇ, ਇੱਕ ਲਾਵਾਂਗੇ ਗੈਵੀ ਕੇ।
ਔਲੇ ਦੇ ਨੇ ਦੋਨੇ ਇੱਕ ਥਾਂ ਲਾ ਰਹੇ ਨਾ, ਦੋ ਔਲੇ ਨੇ ਬੁੱਝੇ, ਦੋ ਅਮਰੂਦਾਂ ਇਕੱਠੇ ਲਾ ਰਹੇ ਔਲੇ ਦਾ।
ਦੋਨੇ ਭੈਣਾਂ ਦੇ ਇੱਕ ਇੱਕ ਔਲੇ ਨੇ ਇਹ, ਠੀਕ। ਉੱਥੇ ਇੱਕ ਮੋਟਰ ਕੋਲੇ ਲਾ ਦਾਂਗੇ।
ਜਿਹੜੇ ਅਮਰੂਦ ਨੇ ਦੋਨੇ ਆਪਣੇ ਅੱਡ ਅੱਡ ਲਾ ਰਹੇ, ਅਮਰੂਦ ਦਾ ਕੋਈ ਦਿੱਕਤ ਨਹੀਂ। ਦੋ
ਅਮਰੂਦ ਤਾਂ ਉਹਨਾਂ ਦੇ, ਇੱਕ ਤਾਂ ਉਹਨਾਂ ਦੇ ਬਾਹਰੇ ਥਾਂ ਹੈ ਜਿੱਥੇ ਸਬਜ਼ੀ ਲਾਉਂਦੇ ਨੇ।
ਚਾਰ ਬੂਝੇ ਨੇ, ਜਿੱਦੇ ਕਿਤੇ ਫੇਰ ਗਏ ਉੱਦੇ ਹੋਰ ਲਿਆ ਦਾਂਗੇ।
ਉਹ ਤੇ ਲਵਾ।
ਹੁਣ ਮੈਂ ਮਲੇਰਕੋਟਲੇ ਗਿਆ ਤਾਂ ਉੱਥੇ ਵਧੀਆ ਲਿਆ ਕੇ ਦਊਂ, ਵਧੀਆ ਵਧੀਆ ਮਹਿੰਗੇ ਬੂਟੇ 4-5 5 ਫੁੱਟ ਦੇ।
ਤੇ ਹੁਣ ਭੈਣ ਕੋਲ ਖੜ੍ਹ ਗਏ ਬਾਈ 4 ਮਿੰਟ, ਐਂ ਥੋੜ੍ਹੇ ਥੋੜ੍ਹੇ ਨਾਲ ਟਾਈਮ ਲੱਗ ਜਾਣਾ। ਮੂੰਗੀ ਦੀ ਬੋਲੀ ਆਊ 2, 2:30 ਵਜੇ, ਥੋੜ੍ਹੀ ਆ ਸਾਡੀ ਤਾਂ 10 ਮਿੰਟਾਂ 'ਚ ਵੇਚ ਕੇ ਅਸੀਂ ਮੁੜ ਆਵਾਂਗੇ।
ਰੱਜੋ ਗਈ ਕੱਲ ਵੇਚ ਕੇ ਆਈ ਨੇ।
ਤੇ ਸਾਨੂੰ ਸਬਜ਼ੀ ਮੰਡੀ 'ਚੋਂ ਸਬਜ਼ੀ ਲਿਆਉਣੀ, ਮਿਰਚਾਂ ਮੁਰਚਾਂ ਦਾ ਅਚਾਰ ਮੁੱਕ ਗਿਆ, ਉਹਨੂੰ ਪਾਉਣਾ।
ਮੁੱਕ ਗਿਆ ਚਾਰ।
ਥੋੜ੍ਹੇ ਜਿਹੇ ਅੰਬ ਲਿਆਉਂ ਤੇ ਆਲੂ ਉਲੂ ਹੋਰ ਸਮਾਨ।
ਅੰਬ ਤਾਂ ਮੈਂ ਵੀ ਪਾਤਾ ਤੀ ਹੋਰ।
ਤੇ ਆ ਗਿਆ ਸਕੂਲ ਤੋਂ। ਕਿਵੇਂ ਦੱਸਿਓ ਫਿਰ?
ਠੀਕ ਆ, ਗਰਮੀ ਵਾਲੀ ਹੈ।
ਗਰਮੀ ਹੈ।
ਬਾਹਲੀ ਗਰਮੀ।
ਕੈਮਰੇ ਦਾ ਪੱਕਾ ਇੰਤਜ਼ਾਮ ਕਰੀ ਬੈਠਾ ਜੱਸੂ ਤਾਂ, ਅੰਦਰ ਹੀ ਦੇਖ ਲੈਂਦਾ। ਆ ਚੱਲੀਏ ਫਿਰ।
ਚਲੋ ਜੀ।
ਇੱਧਰ ਸਾਡਾ ਫੌਜੀ ਸਾਹਿਬ, ਬੈਲਟ ਨੰਬਰ ਉਹਨਾਂ ਦਾ, ਨਾਮ, ਜਿੰਨੇ ਵੀ ਉਹਨਾਂ ਦੇ ਮੋਢਿਆਂ 'ਤੇ ਲੱਗੀਆਂ ਨੇ ਫੀਤੀਆਂ,
ਪਿੱਛੇ
ਤੇ ਇਹਨਾਂ ਵਿੱਚ ਉਹਨਾਂ ਦੀ ਬਾਡੀ ਸਰੀਰ ਮਤਲਬ ਕਿ ਆਇਆ ਸੀ ਝੰਡੇ 'ਚ, ਫਲੈਗ 'ਚ। ਆ ਤਾਂ ਜਾਂਦੇ ਹਾਂ ਬਾਈ, ਆਉਣਾ ਵੀ ਭੈਣ ਕੋਲੇ ਸਾਰਾ ਪੈਂਦਾ, ਪਰ ਜਿਹੜੀਆਂ ਯਾਦਾਂ ਨੇ ਬਾਈ ਦੀਆਂ, ਅੱਡੀ ਨੇ, ਬਹੁਤ ਜ਼ਿਆਦਾ ਪਿਆਰ ਸੀ, ਨਰਮ ਵਾਲੇ ਸੀਗੇ। ਆ ਕੇ ਮਨ ਵੀ ਆਪਦਾ ਉਹ ਹੁੰਦਾ ਵੀ।
ਜੇ ਤੁਸੀਂ ਮਗਰੋਂ ਆ ਕੇ ਮੁੜ ਜਾਏ ਤੇ ਕਹਿ ਦਿੰਦਾ ਜਦ।
ਘਰੇ ਵੀ ਤਾਂ ਬੂਟੇ ਬਾਟੇ ਛੱਤ 'ਤੇ ਵੀ ਲਾਈ ਬੈਠੇ ਨੇ, ਉਹ ਦੇਖੋ। ਆਹ ਤਾਂ ਆੜੂਆਂ ਦਾ ਹੈ।
ਇਹ ਆੜੂ ਆ, ਹਾਂ, ਉਹ ਦੋ ਅੰਬ।
ਹਾਂਜੀ, ਪਹੁੰਚਿਆ ਸੁਨਾਮ ਮੰਡੀ। ਹੁਣ ਸੁਨਾਮ ਮੰਡੀ ਚ ਆਈਆਂ ਪਈਆਂ ਨਿੱਕੀਆਂ ਨਿੱਕੀਆਂ ਢੇਰੀਆਂ ਸਭ ਦੀਆਂ ਜੀ। ਤੇ ਜੀਰੀ ਵੇਲੇ ਤਾਂ ਇੱਥੇ ਖੜ੍ਹਨ ਨੂੰ ਥਾਂ ਨਹੀਂ ਹੁੰਦਾ, ਹੁਣ ਤਾਂ ਸਾਨੂੰ ਸਰਾਏ ਜੀ। ਬਾਈ ਉਰੀ ਲੇਬਰ ਵਾਲੇ ਵੀ ਕਹਿਰੇ ਕਹਿਰੇ ਨੇ।
ਮਾਲ ਇੰਨਾ ਹੈ ਨਹੀਂ ਨਾਲੇ। ਪਹਿਲਾਂ ਉਹਨਾਂ ਨੇ ਚਾੜਤਾ, ਹੁਣ ਥੱਲੇ ਤਾਰਨੇ।
ਇਹ ਤਾਂ ਹੈਗੀ ਆ ਬਾਈ 100-150 ਕਿੱਲੇ ਚ ਮੰਡੀ, ਬਹੁਤ ਵੱਡੀ ਮੰਡੀ। ਅਸੀਂ ਆਏ 35 ਨੰਬਰ ਦੁਕਾਨ ਤੇ। ਕਿਉਂ ਬੀਪੂ, ਠੰਡ ਹੋ ਗਈ ਹੁਣ?
ਉਹ ਮਿਰਚਾਂ ਦੇ ਨੰਬਰ ਵਾਜ ਨੇਗਾ।
ਉਹ ਕਿੱਧਰ ਲੈ ਗਏ ਟਰਾਲੀ ਜੀ ਕੀਵੇ ਵਾਲੇ?
ਉਹਦਾ ਹੋਰ ਦੁਕਾਨ ਤੇ ਲੈ।
ਮਿਰਚਾਂ ਮੁਰਚਾਂ ਤਾਂ ਸਭ ਕੁਛ ਆਇਆ ਪਿਆ ਬਾਈ।
ਉਹ ਉਧਰ ਮਿਰਚਾਂ ਹੀ ਨੇ ਸਾਰੀਆਂ।
ਉਹ ਤਾਂ ਵਸਾਈਆਂ ਪਈਆਂ ਨੇ, ਸੁੱਕਣੀਆਂ ਪਾਈਆਂ ਪਈਆਂ ਨੇ।
ਆਪਾਂ ਹੀ ਪੁੱਛ ਜੇ ਇਹਨਾਂ ਦੇ ਮੜੇ।
ਖਿੱਚਿਆ ਹੋਵੇ ਇਹਨੂੰ ਗੱਟੇ ਥੱਲੇ।
ਤੁਰ ਕੇ ਬਹੁਤ ਗਰਮੀ ਸੀ। ਮੈਂ ਗੱਡੀ ਵਿੱਚ ਦਿਖਾ ਰਹੀ ਐ ਮੂੰਗੀ ਆਉਂਦੀ ਇੱਥੇ ਬਾਈ, ਤੇ ਮਿਰਚਾਂ ਤੇ ਮੂੰਗੀ ਦੀ ਕਾਸ਼ਤ ਆ ਰਹੀ ਹੈ ਇਸ ਟਾਈਮ। ਉਹਦੇ ਮਗਰ ਕਿਵੇਂ ਡੋਲਦਾ ਉਹ, ਮਗਰ ਹੀ ਡੋਲੀ ਜਾਂਦਾ। ਵਿੱਚ ਤਾਂ ਪਾਣੀ ਵਰਗੀਆਂ ਗਿੱਲੀਆਂ ਨੇ ਉਹ। ਜਾਨਵਰ ਦੇ ਹਰੇਕ ਚੀਜ਼ ਨੂੰ ਰੱਬ ਲਿਖਦਾ ਨਾ, ਖਾਣ ਨੂੰ ਹਰੇਕ ਨੂੰ ਦਿੰਦਾ ਰੱਬ। ਉੱਧਰ ਵਿਚਾਲ ਦੀ ਮੋੜ ਦਿੰਦਾ। ਸਾਰੀਆਂ ਦੁਕਾਨਾਂ ਤੇ ਆਈ ਪਈ ਆ ਮੂੰਗੀ ਥੋੜ੍ਹੀ ਥੋੜ੍ਹੀ ਤਾਂ। ਦੇਖੋ ਮਿੱਤਰੋ, ਲਾਲ ਮਿਰਚ ਕਿਵੇਂ ਪਈ ਆ ਮੰਡੀ ਖੜਿਆਈ। ਦੇਖੋ ਲਾਲ ਮਿਰਚ, ਲਾਲ ਮਿਰਚਾਂ ਢੇਰਾਂ ਦੇ ਢੇਰ ਲੱਗੇ ਪਏ ਨੇ। ਆਹ ਸਾਈਡ ਥੱਲੇ ਢੇਰ ਲੱਗੇ ਪਏ ਨੇ। ਦੇਖੋ ਕਿਸੇ ਕਿਸੇ ਆੜ੍ਹਤੀ ਤੇ ਬਹੁਤ ਆਉਂਦੇ ਬਈ, ਇਹਦੇ ਢੇਰ ਲੱਗੇ। ਕਿਸੇ ਦੀ ਜੀਰੀ ਪਈ ਆ ਤੇ ਜੀਰੀ ਵੀ ਵੇਚਣ ਆਇਆ ਕੋਈ। ਦੇਖੋ ਕੋਈ ਜੀਰੀ ਵੇਚਣ ਆਇਆ, ਆ ਜੀਰੀ ਵੇਚਣ ਆਇਆ ਕੋਈ ਬਈ ਆਹ ਟਾਈਮ 'ਚ। ਤੇ ਰੌਣਕ ਆ ਪੂਰੀ। ਆਪਾਂ ਸਬਜ਼ੀ ਮੰਡੀ, ਸਬਜ਼ੀ ਮੰਡੀ ਤੇ ਦੂਜੀ ਦਾਣਾ ਮੰਡੀ ਵਿੱਚ ਹੀ ਇਹਨਾਂ ਨੇ ਬਈ, ਇਕੱਠੇ ਹੀ ਨੇ। ਆ ਵੀ ਅੰਬ ਲੈ ਲਾਂਗੇ, ਨਾਲੇ ਤਾਂ ਆਲੂ ਉਲੂ ਮੁੱਕੇ ਪਏ ਨੇ ਘਰੇ, ਲੈ ਕੇ ਆਵਾਂਗੇ ਜਾਵਾਂਗੇ। 100 ਦੇ 3 ਕਿਲੋ ਅੰਬ, 3 ਕਿਲੋ ਕੇਲੇ।
ਦੇਖੋ ਫਰੂਟ,
ਅੰਬ ਦੀ ਬਣਾਓ ਜੀ ਇਹਦੀ।
ਤੋਤੇ ਵਰਗਾ ਫਰੂਟ ਆਇਆ ਬਾਈ ਕੋਲੇ।
ਸਬਜ਼ੀ ਵਾਲੇ ਲਓ ਵੀਰੇ।
ਦਿਖਾਈ ਬਾਈ ਮਾੜਾ ਜਿਹਾ। ਤੋਤੇ ਨਾਲ ਦਾ ਫਰੂਟ ਆਇਆ ਬਾਈ ਕੋਲੇ।
ਅੰਬ ਆ ਜੀ ਇਹ।
ਠੀਕ ਹੈ, ਅੰਬ ਠੀਕ ਹੈ।
ਟੋਪੂ ਅੰਬ ਟੋਪੂ।